ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਕੱਲ ਮਾਘੀ ਦਾ ਤਿਉਹਾਰ ਮਨਾਇਆ ਜਾਵੇਗਾ, ਇੱਕ ਨਵੇਂ ਮਹੀਨੇ ਦੀ ਸ਼ੁਰੂਆਤ ਹੋ ਜਾਵੇਗੀ, ਜਿਸ ਨੂੰ ਸੰਗਰਾਂਦ ਦਾ ਪਵਿੱਤਰ ਦਿਹਾੜਾ ਵੀ ਕਿਹਾ ਜਾਂਦਾ ਹੈ ਜੀ। ਤੇ ਜੇਕਰ ਤੁਸੀਂ ਇਸ ਦਿਨ ਘਰ ਦੇ ਮੇਨ ਦਰਵਾਜ਼ੇ ਤੇ ਪਾਣੀ ਪਾ ਦਿਓਗੇ ਤਾਂ ਤੁਸੀਂ ਇਸ ਦੇ ਫਲ ਸੁਣ ਕੇ ਹੈਰਾਨ ਰਹਿ ਜਾਓਗੇ। ਤਰੱਕੀ ਤੇ ਬਰਕਤਾਂ ਤੁਹਾਡੇ ਘਰ ਆਪ ਚੱਲ ਕੇ ਆਉਣਗੀਆਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨੀ ਹੈ ਜੀ ਕਿ ਸੰਗਰਾਂਦ ਦੇ ਪਵਿੱਤਰ ਦਿਨ ਦੇ ਉੱਪਰ ਤੁਸੀਂ ਸਵੇਰੇ ਉੱਠ ਕੇ ਘਰ ਦੇ ਮੇਨ ਦਰਵਾਜ਼ੇ ਤੇ ਪਾਣੀ ਪਾ ਦੇਣਾ ਹੈ ਤੇ ਇਸ ਦੇ ਫਾਇਦਿਆਂ ਬਾਰੇ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ। ਸਾਨੂੰ ਘਰ ਦੇ ਮੇਨ ਦਰਵਾਜ਼ੇ ਤੇ ਹੀ ਸਵੇਰੇ ਉੱਠ ਕੇ ਪਾਣੀ ਦਾ ਛਿੜਕਾਅ ਕਿਉਂ ਕਰਨਾ ਚਾਹੀਦਾ ਹੈ? ਜੇ ਅਸੀਂ ਪਾਣੀ ਨਹੀਂ ਪਾਉਂਦੇ ਤਾਂ ਸਾਨੂੰ ਇਸ ਦਾ ਕੋਈ ਨੁਕਸਾਨ ਤਾਂ ਨਹੀਂ ਹੋਵੇਗਾ? ਇਹ ਸਾਰੀ ਹੀ ਗੱਲਬਾਤ ਅੱਜ ਦੀ ਵੀਡੀਓ ਵਿੱਚ ਕਰਾਂਗੇ ਜੀ। ਇਸ ਲਈ ਸਾਧ ਸੰਗਤ ਜੀ, ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਅੱਜ ਦੀ ਵੀਡੀਓ ਜੇਕਰ ਤੁਹਾਨੂੰ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਵੀ ਕਰ ਦੇਣਾ ਜੀ, ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਜੀ। ਤੇ ਕਹਿੰਦੇ ਹਨ ਕਿ ਇੱਕ ਵਾਰ ਇੱਕ ਪ੍ਰੇਮੀ ਬਾਬਾ ਨੰਦ ਸਿੰਘ ਜੀ ਦੇ ਦਰਸ਼ਨਾਂ ਨੂੰ ਆਇਆ ਸੀ। ਬਾਬਾ ਜੀ ਨੇ ਉਸ ਨੂੰ ਪੁੱਛਿਆ ਕਿ ਭਾਈ ਤੂੰ ਕਿਹੜੇ ਪਿੰਡ ਤੋਂ ਆਇਆ ਹੈ? ਤਾਂ ਉਹ ਕਹਿਣ ਲੱਗਾ ਕਿ ਮੇਰਾ ਪਿੰਡ ਤਾਂ ਇਹੀ ਹੈ ਕਲੇਰਾਂ ਹੀ, ਪਰ ਮੈਂ ਨੌਕਰੀ ਕਰਦਾ ਹਾਂ ਤੇ ਨੌਕਰੀ ਮੈਂ ਦੂਰ ਲੱਗਿਆ ਹੋਇਆ ਹਾਂ। ਤੇ ਉਹ ਕਹਿਣ ਲੱਗਾ, ਮੇਰਾ ਪਿੰਡ ਇਹੀ ਹੈ, ਪਰ ਮੈਂ ਲਖਨਊ ਸ਼ਹਿਰ ਦੇ ਵਿੱਚ ਚਲਿਆ ਗਿਆ ਸੀ ਤੇ ਉੱਥੋਂ ਆਇਆ ਹਾਂ ਆਪਦੇ ਪਰਿਵਾਰ ਦੇ ਨਾਲ, ਉੱਥੇ ਹੀ ਮੈਂ ਹੁਣ ਇਸ ਵੇਲੇ ਰਹਿ ਰਿਹਾ ਹਾਂ। ਮੇਰੇ ਮਨ ਵਿੱਚ ਤੁਹਾਡੇ ਦਰਸ਼ਨ ਕਰਨ ਦੀ ਇੱਛਾ ਸੀ, ਇਸ ਲਈ ਮੈਂ ਛੁੱਟੀ ਲੈ ਕੇ ਪਿੰਡ ਆਇਆ ਸੀ ਤੇ ਤੁਹਾਡੇ ਦਰਸ਼ਨ ਕਰਨ ਪਹੁੰਚ ਗਿਆ ਹਾਂ। ਬਾਬਾ ਜੀ ਨੇ ਉਸ ਨੂੰ ਪੁੱਛਿਆ ਕਿ ਚੰਗਾ ਭਾਈ, ਫਿਰ ਸਾਨੂੰ ਲਖਨਊ ਸ਼ਹਿਰ ਦੀ ਕੋਈ ਗੱਲ ਹੀ ਦੱਸ ਦੇ। ਤਾਂ ਉਹ ਕਹਿਣ ਲੱਗਾ, ਲਖਨਊ ਸ਼ਹਿਰ ਜਿਹਦੇ ਵਿੱਚ ਸਭ ਤੋਂ ਪਹਿਲਾਂ ਇੱਕ ਲੱਖ ਨਾਈ ਰਹਿੰਦਾ ਸੀ ਤੇ ਉਸ ਭਾਈਚਾਰੇ ਵਿੱਚ ਇੰਨਾ ਏਕਾ ਸੀ ਕਿ ਜਦੋਂ ਵੀ ਕੋਈ ਹੋਰ ਨਾਈ ਆਪਣਾ ਪਰਿਵਾਰ ਲੈ ਕੇ ਉੱਥੇ ਆਉਂਦਾ ਸੀ, ਘਰ ਬਣਾਉਂਦਾ ਸੀ, ਤਾਂ ਉਹ ਭਾਈਚਾਰਾ ਸਾਰਾ ਹੀ ਮਿਲ ਕੇ ਉਸ ਨੂੰ ਇੱਕ ਇੱਕ ਰੁਪਈਆ ਤੇ ਇੱਕ ਇੱਕ ਇੱਟ ਮਦਦ ਵਜੋਂ ਦੇ ਦਿੰਦੇ ਸਨ। ਭਾਈਚਾਰੇ ਦੀ ਮਦਦ ਦੇ ਨਾਲ ਇੱਕ ਲੱਖ ਇੱਟ ਇਕੱਠੀ ਹੋ ਜਾਂਦੀ ਸੀ, ਇੱਕ ਲੱਖ ਰੁਪਈਆ ਵੀ ਇਕੱਠਾ ਹੋ ਜਾਂਦਾ ਸੀ। ਇੱਟਾਂ ਨਾਲ ਘਰ ਫਿਰ ਤਿਆਰ ਹੋ ਜਾਂਦਾ ਸੀ। ਪੈਸੇ ਦੀ ਮਦਦ ਨਾਲ ਖਰਚੇ ਤੇ ਕਾਰੋਬਾਰ ਸ਼ੁਰੂ ਹੋ ਜਾਂਦਾ ਸੀ। ਇਸ ਕਰਕੇ ਹੀ ਇਸ ਸ਼ਹਿਰ ਦਾ ਨਾਂ ਲਖਨਊ ਪੈ ਗਿਆ।
ਇੱਕ ਗੱਲ ਸੁਣ ਕੇ ਬਾਬਾ ਜੀ ਬੜੇ ਹੀ ਪ੍ਰਸੰਨ ਹੋਏ। ਵਾਹ, ਕਿੰਨਾ ਚੰਗਾ ਗੁਣ ਹੈ ਭਾਈਚਾਰੇ ਦੀ ਮਦਦ ਕਰਨਾ। ਨਹੀਂ ਤਾਂ ਅੱਜ ਕੱਲ੍ਹ ਤਾਂ ਲੋਕ ਇੱਕ ਦੂਜੇ ਤੋਂ ਸੜਦੇ ਹਨ ਤੇ ਕੋਈ ਕਿਸੇ ਦੀ ਮਦਦ ਵੀ ਨਹੀਂ ਕਰਦਾ। ਬਾਬਾ ਜੀ ਫਿਰ ਬਚਨ ਕਰਦੇ ਹਨ ਕਿ ਭਾਈ, ਹੋਰ ਕੀ ਖਾਸੀਅਤ ਹੈ ਲਖਨਊ ਸ਼ਹਿਰ ਦੀ? ਤਾਂ ਪ੍ਰੇਮੀ ਕਹਿੰਦਾ ਜੀ, ਉੱਥੇ ਇੱਕ ਬਹੁਤ ਵੱਡੀ ਇਮਾਰਤ ਹੈ ਜੋ ਕਿ ਬਹੁਤ ਹੀ ਮਸ਼ਹੂਰ ਹੈ। ਇਸ ਸ਼ਹਿਰ ਦੀ ਖਾਸੀਅਤ ਵਜੋਂ ਜਾਣੀ ਜਾਂਦੀ ਹੈ, ਜਿਸ ਨੂੰ ਭੁੱਲ ਭੁਲੱਈਆ ਵੀ ਆਖਦੇ ਹਨ। ਇਹ ਬਹੁਤ ਹੀ ਵੱਡੀ ਇਮਾਰਤ ਹੈ ਤੇ ਬੜੇ ਹੀ ਵਧੀਆ ਤਰੀਕੇ ਨਾਲ ਬਣੀ ਹੋਈ ਹੈ। ਇਸ ਵਿੱਚ ਬਣੀਆਂ ਪੌੜੀਆਂ ਦੀਵਾਰ ਦੇ ਵਿੱਚ ਹੀ ਬਣੀਆਂ ਹਨ। ਇਹਨਾਂ ਨੂੰ ਤਾਂ ਉਂਝ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ, ਤੇ ਜੇ ਕਦਰੇ ਕਿਸੇ ਨੂੰ ਪਤਾ ਲੱਗ ਜਾਵੇ ਤਾਂ ਉਹ ਇਮਾਰਤ ਦੇ ਉੱਪਰ ਤੱਕ ਚਲਿਆ ਜਾਵੇਗਾ, ਪਰ ਕਿਸੇ ਦੀ ਮਦਦ ਤੋਂ ਬਗੈਰ ਉਹ ਪਿੱਛੇ ਨਹੀਂ ਮੁੜ ਸਕਦਾ, ਉਹ ਥੱਲੇ ਨਹੀਂ ਉਤਰ ਸਕਦਾ, ਭੁਲੇਖਿਆਂ ਵਿੱਚ ਹੀ ਇੱਧਰ ਉੱਧਰ ਤੁਰਿਆ ਫਿਰੇਗਾ। ਇਹ ਇਮਾਰਤ ਸਿਰਫ ਦੌਲੇ ਖਾਂ ਨੇ ਹੀ ਬਣਾਈ ਸੀ। ਹੁਣ ਬਾਬਾ ਜੀ ਬਚਨ ਕਰਨ ਲੱਗੇ ਕਿ ਹਾਂ ਭਾਈ, ਨਵਾਬ ਸਿਫਤ ਦੌਲਾ ਇੱਕ ਧਰਮੀ ਰਾਜਾ ਹੋਇਆ ਸੀ। ਉਸ ਦੇ ਰਾਜ ਵਿੱਚ ਇੱਕ ਵਾਰ ਕਾਲ ਪੈ ਗਿਆ ਸੀ ਤੇ ਸਾਰੇ ਪਾਸੇ ਹਾਹਾਕਾਰ ਮਚ ਗਈ ਸੀ। ਪਰ ਪ੍ਰਜਾ ਨੇ ਆ ਕੇ ਰਾਜੇ ਕੋਲ ਮਿੰਨਤਾਂ ਕੀਤੀਆਂ ਤੇ ਰਾਜਾ ਬਿਨਾਂ ਕੰਮ ਤੋਂ ਪ੍ਰਜਾ ਨੂੰ ਮਾਇਆ ਦੇਣੀ ਠੀਕ ਨਹੀਂ ਸਮਝਦਾ ਸੀ। ਇਸ ਲਈ ਉਸ ਰਾਜੇ ਨੇ ਭੂਲ ਭੁਲੱਈਆ ਬਣਾਉਣ ਬਾਰੇ ਸੋਚਿਆ। ਇਸ ਤਰ੍ਹਾਂ ਸਾਰੇ ਲੋਕ ਕੰਮ ਵੀ ਕਰਦੇ ਰਹੇ ਤੇ ਰਾਜੇ ਨੇ ਉਹਨਾਂ ਨੂੰ ਉਹਨਾਂ ਦੀ ਮਿਹਨਤ ਤੇ ਪੈਸੇ ਵੀ ਦੇ ਦਿੱਤੇ। ਲੋਕਾਂ ਦਾ ਗੁਜ਼ਾਰਾ ਵਧੀਆ ਚੱਲਣ ਲੱਗ ਪਿਆ। ਪਰ ਜਦੋਂ ਇਮਾਰਤ ਬਣ ਕੇ ਤਿਆਰ ਹੋ ਗਈ ਤਾਂ ਰਾਜੇ ਨੇ ਸੋਚਿਆ ਹੁਣ ਲੋਕਾਂ ਕੋਲੋਂ ਕਿਹੜਾ ਕੰਮ ਕਰਵਾਇਆ ਜਾਵੇ। ਉਸ ਵੇਲੇ ਉਸਨੇ ਐਲਾਨ ਕੀਤਾ, ਜਿਹੜੇ ਲੋਕ ਆਪਣੇ ਘਰ ਦਾ ਕੂੜਾ ਲਿਆ ਕੇ ਇੱਥੇ ਸੁੱਟਣਗੇ ਉਹਨਾਂ ਨੂੰ ਹੀ ਖਾਣ ਨੂੰ ਪਦਾਰਥ ਮਿਲਣਗੇ। ਰਾਜਾ ਧਰਮੀ ਸੀ। ਧਰਮ ਦੇ ਰਾਹ ਵਿੱਚ ਚੱਲਣ ਵਾਲਿਆਂ ਦੇ ਰਸਤੇ ਵਿੱਚ ਰੁਕਾਵਟਾਂ ਵੀ ਬੜੀਆਂ ਆਉਂਦੀਆਂ ਹਨ। ਹੁਣ ਰੱਬ ਰਾਜੇ ਦੇ ਧਰਮ ਦਾ ਇਮਤਿਹਾਨ ਲੈਣ ਲੱਗ ਪਿਆ। ਇੱਕ ਦਿਨ ਬਹੁਤ ਹੀ ਖੂਬਸੂਰਤ ਲੜਕੀ ਚੱਲ ਕੇ ਰਾਜੇ ਦੇ ਕੋਲ ਆ ਗਈ ਤੇ ਰਾਜੇ ਨੂੰ ਪੁੱਛਣ ਲੱਗੀ ਕਿ ਰਾਜਾ, ਮੈਂ ਲਕਸ਼ਮੀ ਹਾਂ, ਮੈਂ ਇੱਥੋਂ ਚਲੀ ਜਾਣਾ ਹੈ। ਤਾਂ ਰਾਜੇ ਨੇ ਪੁੱਛਿਆ ਕਿਉਂ? ਤਾਂ ਉਹ ਕਹਿੰਦੀ, ਇੱਥੇ ਇਹ ਗੰਦ ਹੋਵੇ, ਜਿੱਥੇ ਕੂੜਾ ਕਰਕਟ ਤੇ ਦਲਿੱਦਰ ਹੋਵੇ, ਉੱਥੇ ਲక్ష్ਮੀ ਕਹਿਣ ਲੱਗੀ, ਮੈਂ ਕਿਵੇਂ ਵਾਸ ਕਰ ਸਕਦੀ ਹਾਂ? ਜਿੱਥੇ ਦਲਿੱਦਰ, ਕੂੜਾ ਕਰਕਟ, ਗੰਦਗੀ ਹੈ, ਮੈਂ ਕਦੇ ਵੀ ਉੱਥੇ ਨਹੀਂ ਰਹਿੰਦੀ, ਉੱਥੇ ਮੇਰਾ ਵਾਸ ਹੀ ਨਹੀਂ ਹੁੰਦਾ। ਲਕਸ਼ਮੀ ਯਾਨੀ ਕਿ ਮਾਇਆ, ਪੈਸਾ, ਬਰਕਤਾਂ ਇਹ ਉੱਥੇ ਨਹੀਂ ਰਹਿੰਦੀਆਂ ਜਿੱਥੇ ਦਲਿੱਦਰ ਹੋਵੇ। ਅੱਜ ਦੀ ਆਪਣੀ ਜਿਹੜੀ ਵੀਡੀਓ ਦਾ ਵਿਸ਼ਾ ਸੀ ਜੀ, ਉਹ ਵੀ ਇਸੇ ਹੀ ਕਰਕੇ ਸੀ ਕਿ ਘਰ ਦੇ ਦਰਵਾਜ਼ੇ ਦੀ ਸਾਫ਼ ਸਫਾਈ ਬੜੀ ਹੀ ਜ਼ਰੂਰੀ ਕਿਉਂ ਹੈ। ਇਸ ਕਹਾਣੀ ਤੋਂ, ਇਸ ਸਾਖੀ ਤੋਂ ਸਾਨੂੰ ਵੀ ਇਹੀ ਸਿੱਖਣ ਨੂੰ ਮਿਲਦਾ ਹੈ ਜੀ, ਜੇਕਰ ਐਡੇ ਰਾਜ ਦੇ ਵਿੱਚੋਂ ਲਕਸ਼ਮੀ ਜਾਂਦੀ ਹੈ ਤਾਂ ਉਸ ਦਾ ਕਾਰਨ ਇਹੀ ਸੀ ਕਿ ਕਿਉਂਕਿ ਉੱਥੇ ਗੰਦਗੀ, ਦਲਿੱਦਰ ਲਗਾਤਾਰ ਜਮ੍ਹਾਂ ਹੋ ਰਿਹਾ ਸੀ। ਜੇਕਰ ਅਸੀਂ ਵੀ ਘਰ ਦੇ ਵਿੱਚ ਗੰਦਗੀ, ਦਲਿੱਦਰ ਪਾ ਕੇ ਰੱਖਾਂਗੇ ਤਾਂ ਸਾਡੇ ਵੀ ਘਰ ਵਿੱਚ ਬਰਕਤ ਨਹੀਂ ਆਵੇਗੀ। ਇਸ ਲਈ ਸਵੇਰੇ ਉੱਠਦਿਆਂ ਸਾਰ ਹੀ ਘਰ ਦੀਆਂ ਬੀਬੀਆਂ ਘਰ ਦੇ ਮੇਨ ਗੇਟ ਦੀ ਸਫਾਈ ਕਰਦੀਆਂ ਹਨ।
ਉੱਥੋਂ ਕੂੜਾ ਕਰਕਟ ਚੁੱਕ ਕੇ ਮੇਨ ਦਰਵਾਜ਼ੇ ਤੇ ਪਾਣੀ ਦਾ ਛਿੜਕਾਅ ਕਰਕੇ ਸਾਫ਼ ਕਰਦੀਆਂ ਹਨ, ਕਿਉਂਕਿ ਜੇਕਰ ਘਰ ਦੇ ਮੇਨ ਦਰਵਾਜ਼ੇ ਦੀ ਸਾਫ਼ ਸਫਾਈ ਕੀਤੀ ਹੋਵੇਗੀ ਤਾਂ ਘਰ ਵਿੱਚ ਬਰਕਤ ਰਹਿੰਦੀ ਹੈ। ਜਿੱਥੇ ਸਾਫ਼ ਸਫਾਈ ਹੈ, ਉੱਥੇ ਹੀ ਬਰਕਤ ਹੁੰਦੀ ਹੈ। ਮਾਇਆ ਦੀ ਕਮੀ ਉੱਥੇ ਕਦੇ ਨਹੀਂ ਹੁੰਦੀ। ਪਰ ਜਿਨ੍ਹਾਂ ਘਰਾਂ ਵਿੱਚ ਸਾਫ਼ ਸਫਾਈ ਨਹੀਂ, ਦਲਿੱਦਰ ਰਹਿੰਦਾ ਹੈ, ਬਿਮਾਰੀਆਂ ਉਸ ਘਰ ਨੂੰ ਘੇਰ ਕੇ ਰੱਖਦੀਆਂ ਹਨ। ਉਸ ਘਰ ਵਿੱਚੋਂ ਗਰੀਬੀ ਕਦੇ ਨਹੀਂ ਜਾਂਦੀ, ਕਿਉਂਕਿ ਸਾਫ਼ ਸਫਾਈ ਦੇ ਨਾ ਹੋਣ ਕਰਕੇ ਘਰ ਵਿੱਚ ਜੋ ਕੂੜਾ ਕਰਕਟ ਹੁੰਦਾ ਹੈ, ਉਸ ਵਿੱਚ ਕਈ ਕੀਟਾਣੂ ਜਨਮ ਲੈ ਲੈਂਦੇ ਹਨ ਤੇ ਉਹ ਕੀਟਾਣੂ ਫਿਰ ਬਿਮਾਰੀਆਂ ਦਾ ਰੂਪ ਧਾਰਨ ਕਰ ਲੈਂਦੇ ਹਨ, ਜਿਸ ਕਰਕੇ ਘਰ ਵਿੱਚ ਜੋ ਛੋਟੇ ਬੱਚੇ ਹਨ, ਉਹ ਵੀ ਛੇਤੀ ਫਿਰ ਬਿਮਾਰੀਆਂ ਦਾ ਸ਼ਿਕਾਰ ਹੋ ਜਾਂਦੇ ਹਨ। ਡਾਕਟਰਾਂ ਦੇ ਕੋਲ ਜਾਣਾ ਪੈ ਜਾਂਦਾ ਹੈ, ਦਵਾਈਆਂ ਤੇ ਬੜਾ ਸਾਰਾ ਪੈਸਾ ਖਰਚ ਹੋ ਜਾਂਦਾ ਹੈ। ਇਸ ਲਈ ਘਰ ਦੀ ਸਫਾਈ, ਘਰ ਦੇ ਮੇਨ ਦਰਵਾਜ਼ੇ ਦੀ ਸਫਾਈ, ਸਵੇਰੇ ਉੱਠ ਕੇ ਝਾੜੂ ਲਾਉਣਾ, ਕੂੜਾ ਚੁੱਕ ਕੇ ਦੂਰ ਸੁੱਟਣਾ, ਪਾਣੀ ਤਰੌਂਕ ਕੇ ਸਫਾਈ ਕਰਨੀ। ਜਿੱਥੇ ਸਾਫ਼ ਸਫਾਈ ਹੋਵੇ, ਉੱਥੇ ਬਰਕਤ ਆਪ ਵਾਸ ਕਰ ਜਾਂਦੀ ਹੈ। ਇਸ ਲਈ ਘਰ ਦੀ ਸਫਾਈ ਬਹੁਤ ਹੀ ਜ਼ਰੂਰੀ ਹੈ। ਘਰ ਦੇ ਮੇਨ ਗੇਟ ਦੀ ਸਫਾਈ ਜ਼ਿਆਦਾ ਜ਼ਰੂਰੀ ਹੈ। ਘਰ ਚੋਂ ਦਲਿੱਦਰ ਦੂਰ ਕਰੋ, ਘਰ ਨੂੰ ਸਾਫ਼ ਸੁਥਰਾ ਰੱਖੋ, ਮੇਨ ਦਰਵਾਜ਼ੇ ਨੂੰ ਸਾਫ਼ ਰੱਖੋ, ਤਾਂ ਜੋ ਤੁਹਾਡੇ ਘਰ ਬਰਕਤਾਂ ਤੇ ਖੁਸ਼ੀਆਂ ਆਪ ਚੱਲ ਕੇ ਆ ਜਾਣ। ਕੰਮ ਵੀ ਤੁਹਾਡੇ ਨਵੇਂ-ਨਵੇਂ ਮੌਕੇ ਲੈ ਕੇ ਆਉਣ, ਤਰੱਕੀ ਤੁਹਾਡੀ ਦੇ ਰਾਹ ਖੁੱਲ੍ਹ ਜਾਣ। ਕਿਉਂਕਿ ਜਿਹੜੀਆਂ ਬੀਬੀਆਂ ਸਾਫ਼ ਸਫਾਈ ਕਰਦੀਆਂ ਹਨ, ਅੰਮ੍ਰਿਤ ਵੇਲੇ ਉੱਠ ਕੇ ਆਪਣੇ ਘਰ ਦੇ ਦਰਵਾਜ਼ੇ ਖੋਲ੍ਹਦੀਆਂ ਹਨ, ਉਹਨਾਂ ਦੇ ਘਰ ਵਿੱਚ ਕਦੇ ਵੀ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ। ਇਸੇ ਲਈ ਹੀ ਬੀਬੀਆਂ ਭੈਣਾਂ ਨੂੰ ਅੰਮ੍ਰਿਤ ਵੇਲੇ ਉੱਠਣ ਤੇ ਘਰ ਦੇ ਮੇਨ ਦਰਵਾਜ਼ੇ ਖੋਲ੍ਹ ਕੇ ਉਹਨਾਂ ਦੀ ਸਾਫ਼ ਸਫਾਈ ਕਰਨ ਲਈ ਆਖਿਆ ਜਾਂਦਾ ਹੈ। ਹਰ ਇੱਕ ਘਰ ਦੀ ਕਾਮਯਾਬੀ ਦੇ ਪਿੱਛੇ ਬੀਬੀਆਂ ਹੀ ਤਾਂ ਹੁੰਦੀਆਂ ਹਨ, ਕਿਉਂਕਿ ਜਿੱਥੇ ਹਿੰਮਤ ਹੈ, ਅੰਮ੍ਰਿਤ ਵੇਲਾ ਹੈ, ਸਾਫ਼ ਸਫਾਈ ਹੈ, ਉੱਥੇ ਹੀ ਫਿਰ ਰਿਜ਼ਕ ਹੈ। ਹਮੇਸ਼ਾ ਹੀ ਆਪਾਂ ਵੇਖਦੇ ਹਾਂ, ਜਿਸ ਘਰ ਦੇ ਬਜ਼ੁਰਗ ਬੀਬੀਆਂ ਭੈਣਾਂ ਹਿੰਮਤੀ ਹੁੰਦੀਆਂ ਹਨ, ਅੰਮ੍ਰਿਤ ਵੇਲਾ ਸਾਂਭਦੀਆਂ ਹਨ, ਘਰ ਦੇ ਕੰਮ ਸਮੇਂ ਸਿਰ ਕਰਦੀਆਂ ਹਨ, ਉੱਥੇ ਰਿਜ਼ਕ ਫਿਰ ਆਪ ਚੱਲ ਕੇ ਆਉਂਦਾ ਹੈ। ਇਸੇ ਲਈ ਹੀ ਘਰ ਦੇ ਕਈ ਕੰਮ ਅਜਿਹੇ ਹਨ ਜਿਨ੍ਹਾਂ ਨੂੰ ਅੰਮ੍ਰਿਤ ਵੇਲੇ ਉੱਠ ਕੇ ਕਰਨਾ ਬੜਾ ਜ਼ਰੂਰੀ ਹੈ। ਜੇਕਰ ਆਪਾਂ ਵੀ ਹਰ ਵੇਲੇ ਇਹੀ ਕਹਿੰਦੇ ਹਾਂ ਕਿ ਸਾਡੇ ਘਰ ਕਿਉਂ ਨਹੀਂ ਬਰਕਤ ਆਉਂਦੀ, ਸਾਡੇ ਘਰ ਹੀ ਦਲਿੱਦਰ ਕਿਉਂ ਪਿਆ ਰਹਿੰਦਾ ਹੈ, ਤਾਂ ਸਾਨੂੰ ਖੁਦ ਉੱਠ ਕੇ ਇਹ ਚੰਗੇ ਕੰਮ ਕਰਨੇ ਸ਼ੁਰੂ ਕਰ ਦੇਣੇ ਚਾਹੀਦੇ ਹਨ। ਸਵੇਰੇ ਉੱਠਾਂਗੇ, ਜਿਸ ਦੇ ਨਾਲ ਇੱਕ ਤਾਂ ਘਰ ਦੇ ਕੰਮ ਵੇਲੇ ਸਿਰ ਹੋ ਜਾਣਗੇ ਤੇ ਦੂਜਾ ਘਰ ਦੀ ਸਾਫ਼ ਸਫਾਈ ਵੇਖ ਕੇ ਮਨ ਵਿੱਚ ਪੋਜ਼ੀਟਿਵਿਟੀ ਆ ਜਾਵੇਗੀ। ਕਿਉਂਕਿ ਜੇਕਰ ਘਰ ਦੇ ਕੰਮ ਲੇਟ ਹੋਣ ਤਾਂ ਸਫਾਈ ਨਾ ਹੋਵੇ ਤਾਂ ਆਪਣਾ ਮਨ ਖਿਝਿਆ ਖਿਝਿਆ ਰਹਿੰਦਾ ਹੈ। ਇਸ ਲਈ ਇਹ ਸਾਰੇ ਹੀ ਕੰਮ ਵੇਲੇ ਸਿਰ ਉੱਠ ਕੇ ਕਰੋ। ਇਸ ਚੰਗੇ ਕੰਮ ਦੀ ਸ਼ੁਰੂਆਤ ਹੁਣ ਤੋਂ ਹੀ ਸ਼ੁਰੂ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।